ਸਾਡੇ ਰਿਸਪੈਕਟਡ ਕਾਉਂਸਲਰ ਸ਼੍ਰੀ ਜਤਿੰਦਰ ਪਾਠਕ ਜੀ ਦਾ, ਪਰਮਜੀਤ ਸਿੰਘ।
ਸਰਦਾਰ ਚਰਨਜੀਤ ਸਿੰਘ ਹੀ ਚਲਾ ਸਕਦਾ ਹੈ। ਹੈ ਕੋਈ ਨਾ, ਬਹੁਤ ਸਾਰੇ ਈਓ ਸਾਹਿਬਾਨ ਮੈਂ
ਅੱਜ ਸਾਡੇ ਸ਼ਹਿਰ ਖੰਨਾ ਵਾਸਤੇ ਬਹੁਤ ਖੁਸ਼ੀ ਦਾ ਦਿਨ ਹੈ ਕਿ ਪੰਜਾਬ ਦੇ ਵਿੱਚ ਸਭ ਤੋਂ ਪਹਿਲਾਂ ਜੋ ਪਾਇਲਟ ਪ੍ਰੋਜੈਕਟ ਹੈ door to door garbage collection ਦਾ, ਉਹਦਾ ਰਸਮੀ ਤੌਰ ਤੇ ਅੱਜ ਉਦਘਾਟਨ ਹੋਇਆ। ਅੱਜ ਬਹੁਤ ਵੱਡਾ ਦਿਨ ਹੈ। ਸਾਹਿਬ ਕਮਾਲ ਸਰਬੰਸਦਾਨੀ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅੱਜ ਪ੍ਰਕਾਸ਼ ਦਿਹਾੜਾ ਹੈ, ਜਨਮ ਦਿਹਾੜਾ ਹੈ ਔਰ ਅੱਜ ਦੇ ਦਿਨ ਖੰਨੇ ਨੂੰ ਇਹ ਜੋ ਪ੍ਰੋਜੈਕਟ ਮਿਲਿਆ, ਇਹ ਆਪਣੇ ਆਪ ਦੇ ਵਿੱਚ ਇੱਕ ਆਉਣ ਵਾਲੇ ਸਮੇਂ 'ਚ ਮਿਸਾਲ ਬਣੂਗਾ। ਜਦੋਂ ਕੋਈ ਵੀ ਚੰਗਾ ਕਾਰਜ ਹੁੰਦਾ ਹੈ, ਦੋ ਤਰ੍ਹਾਂ ਦੇ ਸੱਜਣ ਮਿਲਦੇ ਨੇ। ਇੱਕ ਹੁੰਦੇ ਨੇ ਲੱਤਾਂ ਲੱਤਾਂ ਦੇ ਵਿੱਚ ਰੱਸਾ ਪਾ ਕੇ ਘੜੀਸਣ ਵਾਲੇ, ਜਿਹੜੇ ਪੈਰ ਦੇ ਵਿੱਚ ਬੇੜੀਆਂ ਪਾਉਂਦੇ ਨੇ, ਤੁਰੇ ਜਾਂਦੇ ਦੇ ਰਾਹ 'ਤੇ ਰੋੜੇ ਵਿਛਾਉਂਦੇ ਨੇ, ਲੱਤਾਂ ਦੇ ਵਿੱਚ ਬਾਂਸ ਫਸਾਉਂਦੇ ਨੇ ਵੀ ਕਿਸੇ ਤਰੀਕੇ ਨਾਲ ਸਿੱਟ ਲਈਏ ਇਹਨੂੰ, ਗਿਰ ਜਵੇ ਇਹ। ਇੱਕ ਇਨਸਾਨ ਉਹ ਹੁੰਦੇ ਨੇ ਜਿਹੜੇ ਗਿਰੇ ਪਏ ਨੂੰ ਵੀ ਚੱਕਦੇ ਨੇ ਬਾਂਹ ਪਾ ਕੇ ਤੇ ਸਾਥ ਦਿੰਦੇ ਨੇ ਕਿ ਸਾਡਾ ਸ਼ਹਿਰ, ਸਾਡਾ ਸਮਾਜ ਸੁਧਰ ਸਕੇ, ਬਚਾਇਆ ਜਾ ਸਕੇ, ਠੀਕ ਕੀਤਾ ਜਾ ਸਕੇ।
ਲੱਗੀ ਠੀਕ ਹੈ ਜੀ।
ਇਹ ਸਮਾਜ ਨੂੰ ਬਚਾਉਣ ਦੀ ਜਿਹੜੀ ਜੰਗ ਹੈ, ਇਹ ਜੋ ਸੁਧਾਰ ਦੀ ਜੰਗ ਹੁੰਦੀ ਹੈ, ਇਹ ਬੜੀ ਠੰਮੇ ਨਾਲ ਤੇ ਬੜੀ ਲੰਬੀ ਜੰਗ ਹੁੰਦੀ ਹੈ। ਇਹਦੇ ਵਿੱਚ ਤੁਸੀਂ ਸਭ ਕੁਝ ਜਾਣਦੇ ਹੋਏ ਵੀ ਕਈ ਵਾਰ ਤੁਹਾਨੂੰ ਇਹ ਸੋਚਣਾ ਪੈਂਦਾ ਵੀ ਚਲੋ ਕੋਈ ਨਹੀਂ, ਅੱਜ ਸਮਝਣਗੇ, ਕੱਲ੍ਹ ਸਮਝਣਗੇ, ਦੋ ਦਿਨ ਨੂੰ ਸਮਝਣਗੇ, ਪਰ ਸਮਝਣਾ ਬਹੁਤ ਜ਼ਰੂਰੀ ਹੁੰਦਾ ਹੈ, ਨਹੀਂ ਸਮਾਜ ਦਾ ਨੁਕਸਾਨ ਹੁੰਦਾ। ਸੋ ਮੇਰੀ ਤੁਹਾਨੂੰ ਸਾਰਿਆਂ ਨੂੰ ਇੱਕੋ ਹੱਥ ਜੋੜ ਕੇ ਬੇਨਤੀ ਹੈ, ਇਹ ਬਹੁਤ ਵੱਡਾ ਪ੍ਰੋਜੈਕਟ ਹੈ, ਬਹੁਤ ਵੱਡਾ ਇੱਕ ਉਪਰਾਲਾ ਕੀਤਾ ਗਿਆ ਪੂਰੇ ਪੰਜਾਬ 'ਚ।
ਹਾਂਜੀ ਹਾਂਜੀ ਹਾਂਜੀ। ਚੱਲਿਆ ਲਾਊਡ ਸਪੀਕਰ ਕਰ ਲਓ, ਕਰ ਲਓ, ਤੋਰ ਲਓ ਅੱਗੇ। ਚਲੋ ਚੱਲ, ਲੈ ਜਾ, ਲੈ ਜਾ ਅੱਗੇ, ਲੈ ਜਾ, ਲੈ ਜਾ, ਲੈ ਜਾ ਅੱਗੇ, ਲੈ ਜਾ। ਦੇਖ ਰਹੇ ਹੋ ਕਿ ਜਿਹੜਾ ਪਲਾਂਟ ਲਗਾਇਆ ਗਿਆ ਹੈ, ਇੱਥੇ ਜਿਹੜਾ ਹੈ ਵੇਸਟੇਜ ਕੂੜਾ ਆਊਗਾ ਤੇ ਇੱਥੇ ਸੁੱਕਾ ਕੂੜਾ ਅਲੱਗ ਤੇ।
ਜਿਹੜਾ ਕਿ ਸ਼ਹਿਰ ਦੇ ਕੂੜੇ ਨੂੰ ਬਿਲਕੁਲ ਖਤਮ ਕਰ ਦੇਣਗੇ। ਇਸ ਦੇ ਨਾਲ ਜਿਹੜੀ ਹੈ ਖਾਦ ਬਣਾਈ ਜਾਊਗੀ। ਚਲੋ ਜੀ, ਸੋ ਉਦਘਾਟਨ ਹੋ ਚੁੱਕਿਆ। ਮਸ਼ੀਨ ਰਾਹੀਂ ਬਾਹਰ ਆ ਰਹੇ ਹਨ।
ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜਿੰਦਾਬਾਦ। ਕੇਜਰੀਵਾਲ ਤੇਰੀ ਸੋਚ ਤੇ, ਕੇਜਰੀਵਾਲ ਤੇਰੀ ਸੋਚ ਤੇ।
ਟੈਂਪੂ ਤੋਂ ਇੱਕ ਇੱਥੋਂ ਮਸ਼ੀਨ ਰਾਹੀਂ ਇਹ ਕੂੜਾ
ਸਰ, ਇੱਥੇ ਦੇਖਿਓ, ਇਸ ਕੈਮਰੇ ਦੇਖੋ ਸਾਹਮਣੇ ਜੀ। ਦੇਖਿਓ ਸਰ, ਦੇਖਿਓ ਕੈਮਰੇ।
ਕਿਤੇ ਸੰਤਰੇ ਨੇ, ਕਿਤੇ ਕਿਤੇ ਮਟਰ ਨੇ।
Toll free number.
ਪਹਿਲਾ ਜੋ ਸ਼ਹਿਰ ਬਣਨ ਜਾ ਰਿਹਾ ਹੈ Khanna door to door waste collection ਦੇ ਲਈ।
ਸਭ ਤੋਂ ਪਹਿਲਾਂ ਅੱਜ ਬਹੁਤ ਹੀ ਵੱਡਾ ਦਿਨ ਹੈ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਅੱਜ ਆਗਮਨ ਪੁਰਬ, ਪ੍ਰਕਾਸ਼ ਪੁਰਬ ਹੈ। ਸਾਰੇ ਸਮਸਤ ਭਾਰਤ ਦੇ ਵਿੱਚ ਮਹਾਰਾਜ ਨੂੰ ਪਿਆਰ ਕਰਨ ਵਾਲੇ ਸਾਰੇ ਹੀ, ਮੈਂ ਜਿੰਨੀ ਗੁਰੂ ਨਾਨਕ ਨਾਮ ਲੇਵਾ ਸੰਗਤ ਆ, ਫਤਿਹ ਬੁਲਾਨਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਤੋਂ ਵੱਡੀ ਗੱਲ ਅ, ਕੋਈ ਹੋ ਨਹੀਂ ਸਕਦੀ ਕਿ ਅੱਜ ਦੇ ਇਸ ਐਡੇ ਵੱਡੇ ਮਹਾਨ ਦਿਨ ਦੇ ਉੱਤੇ ਅੱਜ ਖੰਨੇ ਦੇ ਵਿੱਚ ਇੱਕ ਬੜਾ ਵੱਡਾ ਉਪਰਾਲਾ ਕੀਤਾ, ਜਿਹਦੇ ਵਿੱਚ ਜਿਹੜੀ ਡੋਰ ਟੂ ਡੋਰ ਸੈਗਰੀਗੇਟ ਕੀਤਾ ਹੋਇਆ ਜਿਹੜਾ ਕੂੜਾ ਹੈ, ਉਹਨੂੰ ਚੱਕਣ ਦਾ ਪਹਿਲਾ ਪ੍ਰੋਜੈਕਟ ਪੰਜਾਬ ਦਾ ਜੋ ਕਿ ਅੱਜ ਖੰਨੇ ਚੋਂ ਆਰੰਭਿਆ ਗਿਆ। ਔਰ ਅ, ਪੰਜਾਬ ਸਰਕਾਰ ਦੇ ਅਫਸਰ ਸਾਹਿਬਾਨਾਂ ਨੂੰ ਇਸ ਗੱਲ ਦੀ ਵਧਾਈ ਦੇਣੀ ਚਾਹੂੰਗਾ ਜਿਨ੍ਹਾਂ ਨੇ ਅ, ਬੜੀ ਭੱਜ ਦੌੜ ਕੀਤੀ ਇਸ ਕੰਮ ਨੂੰ ਨੇਪਰੇ ਚੜਾਉਣ ਲਈ, ਔਰ ਖੁਦ ਸਾਨੂੰ ਬੜੀ ਆਪ ਨੂੰ ਮੈਨੂੰ ਇਸ ਕੰਮ ਦੇ ਲਈ ਕਈ ਅ, ਮਤਲਬ ਕਿ ਡਿਪਾਰਟਮੈਂਟਾਂ ਚੋਂ ਫਾਈਲ ਕਲੀਅਰ ਕਰਾਣੀ ਪਈ। ਉਸ ਤੋਂ ਬਾਅਦ ਜਾ ਕੇ ਸਾਡਾ ਜਿਹੜਾ ਪ੍ਰੋਜੈਕਟ ਸੀ, ਸਾਡਾ ਡ੍ਰੀਮ ਪ੍ਰੋਜੈਕਟ ਸੀ, ਇਹ ਸਿਰੇ ਲੱਗਿਆ। ਜਿਸ ਕੰਪਨੀ ਨੂੰ ਇਹ ਟੈਂਡਰ ਦੇ ਥਰੂ ਅਲਾਟਮੈਂਟ ਹੋਈ ਹੈ, ਉਸ ਕੰਪਨੀ ਨੂੰ ਵੀ ਬਹੁਤ ਬਹੁਤ ਮੁਬਾਰਕਬਾਦ। ਤੇ ਮੈਂ ਇੱਕ ਗੱਲ ਉਰੋਂ ਜ਼ਰੂਰ ਕਹਿਣੀ ਚਾਹੂੰਗਾ ਕਿ ਇਹ ਇੱਕ ਐਸਾ ਪ੍ਰੋਜੈਕਟ ਹੈ, ਇਹ ਜਿਹੜਾ ਪ੍ਰੋਜੈਕਟ ਹੰਡਰਡ ਪਰਸੈਂਟ ਕਾਮਯਾਬ ਹੈ, ਔਰ ਜੇਕਰ ਸਾਡਾ ਇਹ ਪ੍ਰੋਜੈਕਟ ਤਿੰਨ ਮਹੀਨੇ ਟਰਾਇਲ ਦੇ ਵਿੱਚ ਹੰਡਰਡ ਪਰਸੈਂਟ ਕਾਮਯਾਬ ਹੋ ਗਿਆ ਤਾਂ ਉਹ ਦਿਨ ਦੂਰ ਨਹੀਂ ਜਦੋਂ ਇਸ ਪ੍ਰੋਜੈਕਟ ਦੀ ਕਾਪੀ ਨਾ ਸਿਰਫ ਪੂਰੇ ਪੰਜਾਬ 'ਚ ਹੋਊਗੀ, ਬਲਕਿ ਪੂਰੇ ਪੰਜਾਬ ਦੇ ਵਿੱਚ ਪੂਰੇ ਪੰਜਾਬ ਤੋਂ ਇਲਾਵਾ ਪੂਰੇ ਭਾਰਤ ਦੇ ਵਿੱਚ, ਭਾਰਤ ਦੇ ਸਾਰੇ ਸੂਬਿਆਂ ਦੇ ਵਿੱਚ ਇਸ ਇਸ ਪ੍ਰੋਜੈਕਟ ਦੀ ਕਾਪੀ ਵੀ ਹੋਊਗੀ ਔਰ ਇਹਨੂੰ ਦੇਖ ਕੇ ਇਸ ਤਰ੍ਹਾਂ ਨਾਲ ਜਿਹੜਾ ਕੂੜਾ ਹੈ ਉਹਨੂੰ ਸੈਗਰੀਗੇਟ ਕੀਤਾ ਜਾਊਗਾ। ਉਸ ਕੂੜੇ ਤੋਂ ਫਿਰ ਖਾਦ ਬਣਾਈ ਜਾਊਗੀ। ਖਾਦ ਬਣਾਉਣ ਤੋਂ ਬਾਅਦ ਚੋਂ ਜਿਹੜਾ ਉਹਦੇ ਚੋਂ ਪਲਾਸਟਿਕ ਵੇਸਟ ਨਿਕਲੂਗਾ, ਉਹਦੇ ਚੋਂ ਇਲੈਕਟ੍ਰੀਸਿਟੀ ਪ੍ਰੋਡਿਊਸ ਕੀਤੀ ਜਾਊਗੀ, ਬਿਜਲੀ ਬਣਾਈ ਜਾਊਗੀ। ਸੋ ਬਹੁਤ ਬਹੁਤ ਖੰਨੇ ਦੇ ਲਈ ਅੱਜ ਵੱਡਾ ਦਿਨ ਆ। ਮੁਬਾਰਕਬਾਦ ਪੂਰਾ ਖੰਨਾ ਵਾਸੀਆਂ ਨੂੰ। ਤੁਸੀਂ ਜਿਸ ਆਸ ਤੇ ਉਮੀਦ ਦੇ ਨਾਲ ਤੁਸੀਂ ਮੈਨੂੰ ਵੋਟਾਂ ਪਾਈਆਂ ਸੀ, ਆਮ ਆਦਮੀ ਪਾਰਟੀ ਨੂੰ ਵੋਟਾਂ ਪਾਈਆਂ ਸੀ, ਇੱਕੋ ਸਾਡਾ ਡ੍ਰੀਮ ਸੀ, ਇੱਕੋ ਸਾਡੀ ਸੋਚ ਸੀ ਕਿ ਖੰਨੇ ਨੂੰ ਸਾਫ਼ ਸੁਥਰਾ ਬਣਾਉਣਾ, ਖੰਨੇ ਨੂੰ ਪਹਿਲੇ ਨੰਬਰ ਤੇ ਲੈ ਕੇ ਆਉਣਾ। ਅਖਬਾਰ ਦੇ ਵਿੱਚ ਸੈਂਟਰਲ ਪੋਲਿਊਸ਼ਨ ਕੰਟਰੋਲ ਬੋਰਡ ਵੱਲੋਂ ਹੁਣ ਤੋਂ ਇੱਕ ਸਾਲ ਪਹਿਲਾਂ ਖਬਰ ਲੱਗੀ ਸੀ ਕਿ ਖੰਨਾ ਏਅਰ ਕੁਆਲਿਟੀ ਇੰਡੈਕਸ ਦੇ ਵਿੱਚ ਪੰਜਾਬ ਦੇ ਵਿੱਚ ਖੰਨੇ ਨੇ ਰੇਟਿੰਗ ਦੇ ਵਿੱਚ ਟੌਪ ਕੀਤਾ। ਔਰ ਹੁਣ ਉਹ ਦਿਨ ਦੂਰ ਨਹੀਂ ਜਦੋਂ ਪੰਜਾਬ ਦੀਆਂ ਸੜਕਾਂ ਦੇ ਪੰਜਾ ਖੰਨੇ ਦੀਆਂ ਸੜਕਾਂ ਦੇ ਤੇ ਖੰਨੇ ਦੀਆਂ ਜਿਹੜੀਆਂ ਗਲੀਆਂ ਨੇ ਉਹਨਾਂ ਵਿੱਚੋਂ ਤੁਹਾਨੂੰ ਇੱਕ ਕਾਗਜ਼, ਇੱਕ ਕੂੜੇ ਦਾ ਇੱਕ ਕਚਰਾ ਵੀ ਨਹੀਂ ਲੱਭੂਗਾ ਔਰ ਉਹ ਹੰਡਰਡ ਪਰਸੈਂਟ ਜਿਹੜਾ ਆਪਣਾ ਸ਼ਹਿਰ ਹੈ ਇਹ ਨੀਟ ਐਂਡ ਕਲੀਨ ਬਣੂਗਾ ਔਰ ਜ਼ੀਰੋ ਪਰਸੈਂਟ ਅਸੀਂ ਇਹਨੂੰ ਵੇਸਟੇਜ ਤੇ ਲੈ ਕੇ ਜਾਵਾਂਗੇ। ਤੇ ਆਸ ਤੇ ਉਮੀਦ ਕਰਦੇ ਹਾਂ, ਟੋਲ ਫ੍ਰੀ ਨੰਬਰ ਵੀ ਦਿੱਤਾ ਗਿਆ ਤੇ ਜੇ ਕਿਸੇ ਨੂੰ ਮੰਨ ਲਓ ਕੂੜੇ ਦੇ ਚੱਕਣ ਦੇ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ, ਦੇਰੀ ਹੁੰਦੀ ਹੈ, ਤਾਂ ਉਹ ਟੋਲ ਫ੍ਰੀ ਨੰਬਰ ਤੇ ਆਪਣਾ ਫੋਨ ਕਰਕੇ ਇਹਦੀ ਸ਼ਿਕਾਇਤ ਵੀ ਕਰ ਸਕਦਾ ਤੇ ਇਹ ਵੀ ਦੱਸ ਸਕਦਾ ਕਿ ਸਾਡੇ ਘਰ ਦੇ ਵਿੱਚੋਂ ਕੂੜਾ ਨਹੀਂ ਚੱਕਿਆ ਜਾ ਰਿਹਾ, ਤਾਂ ਕਿਰਪਾ ਕਰਕੇ ਉਰੋਂ ਆ ਕੇ ਕੂੜਾ ਚੱਕ ਕੇ ਲਿਜਾਇਆ ਜਾਵੇ। ਸੋ ਇਹ it's a pilot project, ਅਸੀਂ ਇੱਕ ਸ਼ੁਰੂਆਤ ਕੀਤੀ ਹੈ ਨਵੇਕਲੀ ਤੇ ਪਰਮਾਤਮਾ ਅੱਗੇ ਇਹ ਵੀ ਅਰਦਾਸ ਕਰਦੇ ਹਾਂ ਕਿ ਇਹ ਜਿਹੜਾ ਸਾਡਾ ਪ੍ਰੋਜੈਕਟ ਆ ਸੌ ਪ੍ਰਤੀਸ਼ਤ ਕਾਮਯਾਬ ਹੋਵੇ। ਤੇ ਅਸੀਂ ਇਸ ਕੰਪਨੀ ਨੂੰ ਵੀ ਵਧਾਈ ਦਿੰਦਾ ਮੈਂ ਕਿ ਕੰਪਨੀ ਪਰਮਾਤਮਾ ਕਰੇ ਇਹ ਤਰੱਕੀ ਕਰੇ ਤੇ ਜਿਹੜੀ ਲੋਕਾਂ ਦੇ ਆਸ ਤੇ ਉਮੀਦ ਦੇ ਉੱਤੇ ਪ੍ਰੋਜੈਕਟ ਲੈ ਕੇ ਆਏ ਆ, ਇਹ ਲੋਕਾਂ ਦੀ ਆਸ ਤੇ ਉਮੀਦ ਤੇ ਖਰੀ ਉਤਰੇ ਜੀ।
ਤੇ ਸਰ, ਲੋਕਾਂ ਤੋਂ ਕਿੱਦਾਂ ਦਾ ਤੁਸੀਂ ਸਹਿਯੋਗ ਦੀ ਮੰਗ ਕਰਦੇ ਹੋ, ਕਿਉਂਕਿ ਸਰਕਾਰ ਆਪਣੀ ਭੂਮਿਕਾ ਨਿਭਾ ਰਹੀ ਹੈ ਤੇ ਲੋਕਾਂ ਤੋਂ ਕਿੱਦਾਂ ਦੀ?
ਮੈਂ ਹੱਥ ਜੋੜ ਕੇ ਤੁਹਾਡੇ ਮਾਧਿਅਮ ਦੇ ਨਾਲ ਇੱਕੋ ਬੇਨਤੀ ਕਰਦਾ ਕਿ ਅਸੀਂ ਜ਼ੋਰ ਲਾ ਰਹੇ ਹਾਂ ਖੰਨੇ ਨੂੰ ਸਾਫ਼ ਸੁਥਰਾ ਬਣਾਉਣ ਦੇ ਵਿੱਚ, ਤੁਸੀਂ ਵੀ ਜ਼ੋਰ ਲਾਓ ਖੰਨੇ ਨੂੰ ਸਾਫ਼ ਸੁਥਰਾ ਬਣਾਉਣ ਦੇ ਵਿੱਚ। ਘਰਾਂ 'ਚੋਂ ਜਿਹੜਾ ਕੂੜਾ ਹੈ ਉਹ ਦੋ ਤਰੀਕੇ ਨਾਲ ਹੁਣ ਲਿਫਾਫਿਆਂ 'ਚ ਪਾਇਆ ਕਰੋ, ਇੱਕ ਸੁੱਕਾ ਕੂੜਾ ਤੇ ਇੱਕ ਜਿਹੜਾ ਵੈਟ ਵੇਸਟ ਜਿਹੜਾ ਸਾਡੀ ਰਸੋਈ ਘਰ 'ਚੋਂ ਨਿਕਲਦਾ ਉਹ ਵਾਲਾ ਕੂੜਾ। ਜਿਹੜਾ ਆਪਾਂ ਰਸੋਈ 'ਚੋਂ ਨਿਕਲਦਾ ਸਾਡਾ ਵੈਟ ਵੇਸਟ ਹੈ, ਇਹਦੀ ਅਸੀਂ ਖਾਦ ਵੀ ਤਿਆਰ ਕਰ ਸਕਦੇ ਹਾਂ। ਇਹਦੇ 'ਚੋਂ ਅਸੀਂ ਇਹਨੂੰ ਸੈਗਰੀਗੇਟ ਕਰਕੇ ਇਹਦੇ 'ਚੋਂ ਹੋਰ ਵੀ ਪ੍ਰੋਡਕਟ ਤਿਆਰ ਕਰ ਸਕਦੇ ਹਾਂ। ਪਰ ਜਦੋਂ ਪਲਾਸਟਿਕ ਇਹਦੇ 'ਚ ਮਿਲ ਜਾਂਦਾ, ਜਦੋਂ ਕੁਰਕੁਰੇ ਚਿਪਸ ਦੇ ਪੈਕਟ ਇਹਦੇ 'ਚ ਮਿਲ ਜਾਂਦੇ ਨੇ, ਜਦੋਂ ਆਮ ਪਲਾਸਟਿਕ ਇਹਦੇ 'ਚ ਲਿਫਾਫਿਆਂ ਦੇ ਰੂਪ 'ਚ ਮਿਲ ਜਾਂਦਾ, ਫਿਰ ਇਹ ਜਿਹੜਾ ਮਤਲਬ ਕਿ ਕਿਸੇ ਕੰਮ ਨਹੀਂ ਆਉਂਦਾ। ਫਿਰ ਇਹ ਜੇ ਪਸ਼ੂ ਵੀ ਵਿਚਾਰੇ ਖਾਂਦੇ ਨੇ, ਉਹ ਵੀ ਬਿਮਾਰ ਹੋ ਜਾਂਦੇ ਨੇ, ਉਹਨਾਂ ਦੇ ਅੰਦਰ ਵੀ ਜਾ ਕੇ ਲਿਫਾਫਾ ਜਿਹੜਾ ਉਹਨਾਂ ਦੇ ਲਈ ਜਾਨ ਦਾ ਨੁਕਸਾਨ ਕਰਦਾ। ਸੋ ਤੁਸੀਂ ਜੇ ਪਿਆਰ ਕਰਦੇ ਹੋ ਸ਼ਹਿਰ ਨੂੰ, ਤੁਸੀਂ ਜੇ ਪਿਆਰ ਕਰਦੇ ਹੋ ਪਸ਼ੂਆਂ ਨੂੰ, ਜੇ ਤੁਸੀਂ ਪਿਆਰ ਕਰਦੇ ਹੋ ਸਹੀ ਮਾਇਨੇ ਦੇ ਵਿੱਚ ਕਿ ਆਪਾਂ ਪ੍ਰਕਿਰਤੀ ਦਾ ਨੁਕਸਾਨ ਨਾ ਕਰੀਏ, ਤਾਂ ਇਹ ਜਿਹੜਾ ਸੁੱਕਾ ਗਿੱਲਾ ਕੂੜਾ ਦੋ ਲਿਫਾਫਿਆਂ ਦੇ ਵਿੱਚ ਹੁਣ ਆਪਣੇ ਘਰਾਂ 'ਚ ਅਲੱਗ-ਅਲੱਗ ਪਾਇਆ ਕਰੋ, ਤਾਂ ਜੋ ਅਸੀਂ ਜਦੋਂ ਇਹਦੀ ਜਿਹੜੀ ਆਪਣੀ ਰਿਕਸ਼ਾ, ਈ ਰਿਕਸ਼ਾ ਉਹ ਆਵੇ ਜਾਂ ਛੋਟਾ ਹਾਥੀ ਟੈਂਪੂ ਜਦੋਂ ਆਵੇ ਤਾਂ ਉਹ ਆਪਣੇ ਆਪ ਉਹਨਾਂ ਨੂੰ ਪਤਾ ਹੋਵੇ ਵੀ ਇਸ ਲਿਫਾਫੇ 'ਚ ਸਾਡਾ ਰਸੋਈ ਘਰ ਦਾ ਕੂੜਾ ਅਤੇ ਇਸ ਘਰ ਦੇ ਵਿੱਚ ਸਾਡਾ ਜਿਹੜਾ ਸੁੱਕਾ ਕੂੜਾ ਜੋ ਆਪਾਂ ਸੰਭਰਦੇ ਹਾਂ ਜਾਂ ਜੋ ਲਿਫਾਫੇ ਨੇ ਉਹਦੇ ਵਿੱਚ ਹੈ।
ਜਿਵੇਂ ਠੇਕੇਦਾਰੀ ਸਿਸਟਮ ਦੇ ਖਿਲਾਫ ਪਹਿਲੇ ਵੀ ਐਮਸੀ ਆ ਐਮਸੀ ਆ ਕੰਨੀਓ ਨਗਰ ਕੌਂਸਲ ਆਵਾਜ਼ ਚੱਕੀ ਗਈ ਹੈ, ਇਲਜ਼ਾਮ ਲੱਗਦੇ ਰਹੇ ਨੇ ਤੇ ਇੱਕ ਹੀ ਕੰਡੇ ਦੇ ਤੋਲਣਾ ਇੱਕ ਹੀ, ਤੇ ਜੇ ਹੁਣ ਵੀ ਉਹੀ ਹਾਲ ਆ ਤਾਂ।
ਸੋ ਕੋਈ ਪੋਜ਼ੀਟਿਵ ਗੱਲ ਕਰੀਏ ਆਪਾਂ, ਕਿਹੜੀਆਂ ਤੁਸੀਂ, ਮੈਂ ਐਡਾ ਵੱਡਾ ਪ੍ਰੋਜੈਕਟ ਲੈ ਕੇ ਆਇਆ, ਤੁਸੀਂ ਕਹੀ ਜੇ ਸਵਾਲ।
ਹਾਂਜੀ, ਅੱਛਾ।
ਮੇਰੀ ਇੱਕੋ ਗੱਲ ਹੈ, ਚੰਗੇ ਗੱਲ ਕਰੋ, ਚੰਗੇ ਆਪਾਂ ਅੱਗੇ ਨੂੰ ਲੈ ਕੇ ਆਈਏ, ਖੰਨੇ ਨੂੰ ਸੋਹਣਾ ਬਣਾਉਣ ਦੇ ਵਿੱਚ ਸਾਥ ਦਿਓ। ਜੇ ਮੈਂ ਤੁਹਾਨੂੰ ਅੱਜ ਇੱਕ ਹੋਰ ਬੇਨਤੀ ਕਰਦਾ, ਮੀਡੀਆ ਨੂੰ ਖਾਸ ਕਰਕੇ, ਨਿਰਪੱਖ ਹੋ ਕੇ ਆਪਾਂ ਖੰਨੇ ਨੂੰ ਅੱਗੇ ਵਧਾਈਏ। ਤੁਸੀਂ ਵੀ ਇਸ ਤੇ ਉਰੇ ਦੇ ਜੰਮ ਪਾਲੋ, ਉਰੇ ਜੰਮਿਓ, ਉਰੇ ਪਲਿਓ, ਇਸ ਧਰਤੀ ਤੇ ਜਿਉਣਾ, ਤਾਂ ਇਹਨੂੰ ਸਾਫ਼ ਕਰਨ ਦੇ ਵਿੱਚ ਮੇਰਾ ਸਾਥ ਦਿਓ ਤੇ ਇਹਨੂੰ ਆਪਾਂ ਖੰਨੇ ਨੂੰ ਪੰਜਾਬ ਦਾ ਨੰਬਰ ਇੱਕ ਸ਼ਹਿਰ ਬਣਾਈਏ।
ਮੰਤਰੀ, ਇੱਕ ਹੋਰ ਅੱਜ ਅੱਜ ਕੱਲ੍ਹ ਦੇਖ ਰਹੇ ਕਿ ਖੰਨੇ ਦੇ ਵਿੱਚ ਧਾਰਮਿਕ ਸਥਾਨਾਂ ਦੇ ਉੱਪਰ ਚੋਰੀਆਂ ਬਹੁਤ ਹੋ ਰਹੀਆਂ। ਰਾਤ ਵੀ ਉਰੇ ਬੰਗਲਾ ਮੁਖੀ ਮਾਂ ਦੇ ਮੰਦਿਰ ਤੇ ਚੋਰੀ ਹੋਈ ਹੈ। ਇਹਦੇ ਬਾਰੇ ਤੁਸੀਂ ਕੀ ਪ੍ਰਤੀਕਰਨਾ ਚਾਹੁੰਦੇ ਹੋ?
ਇਹ ਪੂਰੇ ਭਾਰਤ ਦੇ ਵਿੱਚ ਇੱਕ ਭਾਰਤ ਦੇ ਵਿੱਚ ਜਾਣੀ ਕਿ ਅਲੱਗ-ਅਲੱਗ ਸੂਬਿਆਂ ਦੇ ਵਿੱਚ ਜਿਹੜੇ ਮਤਲਬ ਕਿ ਲੋਕ ਨੇ, ਇਹਨਾਂ ਨੇ ਇੱਕ ਸੌਫਟ ਕਾਰਨਰ ਫੜ ਲਿਆ ਕਿ ਧਾਰਮਿਕ ਸਥਾਨ ਦੇ ਉੱਤੇ ਜਾਓ, ਉੱਥੇ ਹੰਡਰਡ ਪਰਸੈਂਟ ਗੱਲੇ ਦੇ ਵਿੱਚ ਮਾਇਆ ਤਾਂ ਹੁੰਦੀ ਹੁੰਦੀ ਹੈ, ਸ਼ਰਧਾਲੂ ਪਾਉਂਦੇ ਨੇ, ਤਾਂ ਉਹਨਾਂ ਨੂੰ ਇਹ ਗੱਲ 'ਤੇ ਪੱਕਾ ਭਰੋਸਾ ਹੋ ਜਾਂਦਾ ਵੀ ਗੱਲੇ 'ਚੋਂ ਮਾਇਆ ਮਿਲਣੀ ਹੈ। ਸੋ ਇਸ ਤਰ੍ਹਾਂ ਦੀ ਜਿਹੜੀਆਂ ਕੋਝੀਆਂ ਹਰਕਤਾਂ, ਚੋਰ ਦਾ ਕੋਈ ਦੀਨ ਨਹੀਂ ਹੁੰਦਾ, ਮਜ਼ਹਬ ਨਹੀਂ ਹੁੰਦਾ, ਇਮਾਨ ਨਹੀਂ ਹੁੰਦਾ। ਆ ਹੁਣ ਪਿੱਛੇ ਨੂੰ ਤੁਸੀਂ ਦੇਖਿਆ ਹੋਣਾ ਕਿ ਜਿਹੜੀ ਸ਼ਿਵਪੁਰੀ ਮੰਦਰ ਖੰਨਾ ਵਿਖੇ ਚੋਰੀ ਹੋਈ ਸੀ, ਉਹਦਾ ਜਿਹੜਾ ਇੱਕ ਹੋਰ ਕਲਪਰੇਟ ਫੜਿਆ ਗਿਆ, ਉਹ ਜਾ ਕੇ ਉੱਧਰੋਂ ਯੂਪੀ ਸਾਈਡ ਤੋਂ ਫੜਿਆ। ਸੋ ਇਹ ਜਿਹੜਾ ਨੈਕਸਸ ਹੈ, ਇਹ ਜਿਹੜਾ ਚੋਰਾਂ ਦਾ, ਇਹ ਪੂਰੇ ਭਾਰਤ 'ਚ ਫੈਲਿਆ ਹੋਇਆ ਨੈਕਸਸ ਹੈ। ਇਹ ਜਿੱਥੇ ਇੱਥੇ ਫੜੇ ਜਾਂਦੇ ਨੇ, ਉੱਥੇ ਉੱਥੇ ਕਾਨੂੰਨੀ ਕਾਰਵਾਈ ਕਰਕੇ ਸਖਤ ਸਜ਼ਾਵਾਂ ਦੇ ਕੇ ਆਹੀ ਜਿਹੇ ਬੰਦਿਆਂ ਨੂੰ ਕਾਨੂੰਨ ਅੰਦਰ ਕਰ ਰਿਹਾ। ਕਿਸੇ ਵੀ ਸਟੇਟ ਦੀ, ਸੂਬੇ ਦੀ ਸਰਕਾਰ ਹੋਵੇ, ਚਾਹੇ ਉਹ ਪੰਜਾਬ ਦੀ ਕਹਿ ਲਓ, ਯੂਪੀ, ਹਰਿਆਣਾ, ਹਿਮਾਚਲ, ਕਿਤੇ ਦੀ ਵੀ ਸਰਕਾਰ ਕਹਿ ਲਓ, ਕੋਈ ਵੀ ਸਰਕਾਰ ਨਹੀਂ ਚਾਹੁੰਦੀ ਹੁੰਦੀ ਕਿ ਸਾਡੇ ਸਟੇਟ ਦੇ ਵਿੱਚ ਕਿਸੇ ਕਿਸਮ ਦੀ ਕੋਈ ਚੋਰੀ ਦੀ ਵਾਰਦਾਤ ਹੋਵੇ। ਸੋ ਇਸ ਕਰਕੇ ਜਿਹੜਾ ਚੋਰ ਹੈ, ਚੋਰੀ ਦੀ ਵਾਰਦਾਤ ਇਹ ਜਿਹੜੀ ਕਰਨੀ ਹੈ ਬੜੀ ਨਿਹਾਇਤ ਨਿੰਦਣਯੋਗ ਹੈ। ਇਹੀ ਜਿਹੇ ਲੋਕਾਂ ਨੂੰ ਬਖਸ਼ਿਆ ਨਹੀਂ ਜਾਣਾ ਚਾਹੀਦਾ, ਇਹਨਾਂ 'ਤੇ ਸਖਤ ਤੋਂ ਸਖਤ ਸਜ਼ਾਵਾਂ ਹੋਣੀਆਂ ਚਾਹੀਦੀਆਂ। ਔਰ ਜਿੱਥੇ ਤੱਕ ਗੱਲ ਰਹੀ ਸਰਕਾਰ ਦੀ, ਜਦੋਂ ਸਾਡੀ ਨੋਟਿਸ 'ਚ ਇਹ ਗੱਲ ਆਉਂਦੀ ਹੈ, ਅਸੀਂ ਸੌ ਪਰਸੈਂਟ ਇਹੀ ਜਿਹੇ ਬੰਦਿਆਂ ਨੂੰ ਆ ਪਿੱਛੇ ਨੂੰ ਅਸੀਂ ਸੰਗੀਨ ਧਾਰਾਵਾਂ ਲਾ ਕੇ ਇਹਨਾਂ ਨੂੰ ਅੰਦਰ ਡੱਕਿਆ ਤਾਂ ਜੋ ਇਹ ਅੱਗੇ ਨੂੰ ਇਹੀ ਜਿਹੀ ਹਿਮਾਕਤ ਨਾ ਕਰਨ।